ਪੰਜਾਬ ਦੇ ਸਮਾਰਟ ਸਿਟੀ ਲੁਧਿਆਣਾ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਲੁਧਿਆਣਾ ਵਿੱਚ Kalvari Church, Church of North India (CNI) ਦੇ ਇਤਿਹਾਸ ਵਿੱਚ ਇੱਕ ਮਹੱਤਵਪੂਰਨ ਸਥਾਨ ਰੱਖਦਾ ਹੈ। ਸ਼ਹਿਰ ਵਿੱਚ ਸਥਾਪਿਤ ਚਰਚ ਨੇ ਖੇਤਰ ਵਿੱਚ ਈਸਾਈ ਭਾਈਚਾਰੇ ਦੇ ਵਿਕਾਸ ਅਤੇ ਤਬਦੀਲੀ ਨੂੰ ਦੇਖਿਆ ਹੈ। ਇਸ ਦੀ ਸ਼ੁਰੂਆਤ 20ਵੀਂ ਸਦੀ ਦੇ ਸ਼ੁਰੂ ਵਿੱਚ ਲੱਭੀ ਜਾ ਸਕਦੀ ਹੈ, ਜਦੋਂ ਭਾਰਤ ਵਿੱਚ ਕਈ ਪ੍ਰੋਟੈਸਟੈਂਟ ਸੰਪਰਦਾਵਾਂ ਦੇ ਸੰਘ ਦੁਆਰਾ ਅਸਨੀ ਦੀ ਸਥਾਪਨਾ ਕੀਤੀ ਗਈ ਸੀ। ਸਾਲਾਂ ਦੌਰਾਨ, Kalvari Church ਨੇ ਪੂਜਾ, ਕਮਿਊਨਿਟੀ ਆਊਟਰੀਚ ਅਤੇ ਅਧਿਆਤਮਿਕ ਮਾਰਗਦਰਸ਼ਨ ਦੇ ਕੇਂਦਰ ਵਜੋਂ ਸੇਵਾ ਕੀਤੀ ਹੈ। ਮਸੀਹੀਆਂ ਵਿੱਚ ਏਕਤਾ ਨੂੰ ਉਤਸ਼ਾਹਿਤ ਕੀਤਾ ਹੈ ਅਤੇ ਲੁਧਿਆਣਾ ਦੇ ਸਮਾਜਿਕ ਤਾਣੇ ਬਾਣੇ ਵਿੱਚ ਯੋਗਦਾਨ ਪਾਇਆ ਹੈ। ਇਸ ਦਾ ਇਤਿਹਾਸ ਖੇਤਰ ਵਿੱਚ CNI ਦੀ ਲਚਕਤਾ ਅਤੇ ਸਥਾਈ ਮੌਜੂਦਗੀ ਨੂੰ ਦਰਸਾਉਂਦਾ ਹੈ। ਖੇਤਰ ਦੀ ਅਮੀਰ ਧਾਰਮਿਕ ਵਿਰਾਸਤ ਦਾ ਪ੍ਰਮਾਣ ਪੇਸ਼ ਕਰਦਾ ਹੈ।
ਦੋਸਤੋ, ਇਹ ਚਰਚ 20ਵੀਂ ਸਦੀ ਦੀ ਸ਼ੁਰੂਆਤ ਵਿੱਚ 1904 ਦੇ ਵਿੱਚ ਬਣੀ ਸੀਗੀ ਤੇ ਇਸ ਟਾਈਮ ਇਹਨੂੰ 120 ਕੁ ਸਾਲ ਹੋ ਚੁੱਕੇ ਆ। ਤੇ ਵੀਡੀਓ ਛੋਟੀ ਜਿਹੀ ਬਣਾਈ ਸੀਗੀ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਫੁੱਲ ਵੀਡੀਓ ਬਣਾਈ ਜਾਵੇ ਤਾਂ ਮੈਨੂੰ ਕਮੈਂਟ 'ਚ ਮੈਸੇਜ ਕਰ ਦਿਓ ਤੇ ਮੈਂ ਬਣਾ ਦੂੰਗਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਸਬਸਕ੍ਰਾਈਬ ਜ਼ਰੂਰ।